ਲੈ ਵੀ ਅੱਜ ਇਹਦੀ ਕਰਾ ਕੇ ਲਿਆਉਣੇ ਆਪਾਂ ਰਿਪੇਅਰ। ਖੜੀ ਨੂੰ ਬਹੁਤ ਟਾਈਮ ਹੋ ਗਿਆ ਇਹਨੂੰ। ਮੋਲੀ ਸਾਡਾ ਰੁੱਸਿਆ ਫਿਰਦਾ ਦੀ, ਹਨਾ ਮੋਲੀ? ਹੂੰ ਸਮਰਾ ਲਈ ਇਹ ਗੱਡੀ ਸਾਰੀ ਭਾਈ, ਚੂਹਿਆਂ ਚਾਹਿਆਂ ਨੇ ਖਾ ਲਈ ਇਹ। ਦੇਖ ਭਾਈ, ਅੱਜ ਸਾਰੀ ਇਹਨੂੰ ਰਿਪੇਅਰ ਕਰਾਉਂਦੇ ਆ। ਤੂੰ ਧਰਦੇ ਆ ਹੁਣ ਗੱਡੀ 'ਚ ਇਹਨੂੰ, ਗੱਡੀ 'ਚ ਧਰ ਕੇ ਚੱਲ ਵੀ ਤੇਰੀ ਕਰਾ ਕੇ ਲਈਏ ਰਿਪੇਅਰ।
ਉਹ ਤਾਂ ਜਾਰੀ ਆ
ਲੈ ਵੀ ਚਕਾਓ ਆਜੋ
ਗੱਡੀ ਦੀ।
ਗੱਡੀ ਨੂੰ, ਗੱਡੀ 'ਚ ਧਰਦੇ ਆ।
ਅਨਮੋਲ ਦੀ, ਅਨਮੋਲ ਦੀ ਗੱਡੀ ਦੀ
ਚੱਕ ਵੀ ਧਰਤੀ ਮਾਤਾ ਹੋਰਾਂ ਨੇ ਗੱਡੀ 'ਚ।
ਸਪੀਕਰ ਤੇ ਨਾ, ਸਪੀਕਰ ਦਾ ਪੜ ਪੜਦਾ ਪੜਦਾ ਪੜ ਜੂ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਨਹੀਂ ਪਾਟਦਾ,
ਚੱਲ ਪੜ ਬਾਕੀ ਪਰ ਕਿੱਥੇ ਤੇ
ਬਸ ਐਂ ਧਰ ਦੇ।
ਐਂ ਕਿਵੇਂ
ਇੱਕ ਮਿੰਟ। ਲੈ ਵੀ ਲੱਦ ਲਈ ਗੱਡੀ ਫਿਰ। ਮੋਲੀ ਸਮਰਾ ਕੇ ਲਈ ਹੁਣ ਗੱਡੀ। ਹੂੰ ਗੱਡੀ ਕਿੱਥੇ ਆ? ਚੱਕ ਵੀ ਧਰ ਲਈ ਗੱਡੀ ਡੱਗੀ ਦੇ ਵਿੱਚ। ਮੋਲੀ ਸਾਡਾ ਕਹਿੰਦਾ ਅੱਜ ਗੱਡੀ ਸਮਰਾਉਣੀ ਸਮਰਾਉਣੀ ਹੈ। ਮੋਲੀ ਹੈ ਮੋਲ, ਪੱਕੀ ਗੱਲ ਆ। ਲੈ ਵੀ ਮਿੱਤਰੋ ਚੱਲਦੇ ਆ ਫਿਰ।
ਲਾ ਜਾ ਹੋ ਰਿਹਾ ਕਿਆ ਯਾਰ ਪਿਆਰਾ ਉਹ ਮੈਂ ਨਹੀਂ ਦਿਖਾ ਹੈ
ਚੱਲ ਬਾਈ ਚੱਲ ਚੱਲੀਏ। ਲੈ ਵੀ ਮਿੱਤਰੋ ਪਹੁੰਚ ਗਏ ਕੈਂਪਰ। ਕੈਂਪਰ ਤੋਂ ਬਾਅਦ ਦੜਬਾ, ਦੜਬੇ ਜਾ ਕੇ ਮੋਲੀ ਦੀ ਕਰਾਈਏ ਪਹਿਲਾਂ ਗੱਡੀ ਲੋਟ। ਹਨਾ ਮੋਲੀ, ਸਰ ਤਾਂ ਨਹੀਂਗਾ ਹੈ ਜਮੀ ਵੀ ਚਲਾਉਣ ਕਨੀ ਖੜਾ ਕਿ ਜਾਣਾ ਕਿਤੇ, ਜਾਣਾ ਕਿਤੇ। ਹੂੰ ਹੈ ਗੱਡੀ 'ਚ ਹੀ ਜਾਏਗਾ?
ਕਿ ਸਕੂਲ ਜਾਣਾ।
ਕਿੱਥੇ ਜਾਏਗਾ ਗੱਡੀ 'ਚ? ਸਕੂਲ। ਭਾਈ ਸਾਡੇ ਮੁੰਡੇ ਨੂੰ ਬੋਲਣਾ ਘੱਟ ਆਉਂਦਾ ਥੋੜਾ ਜਿਹਾ, ਦੇਖ ਹਨਾ। ਹਾਂ ਰਾਹ 'ਚ ਮਿਲੇ ਸਾਨੂੰ ਭਾਈ ਬੱਕਰੀਆਂ ਵਾਲੇ ਭਾਈ। ਹਾਂ ਐ 'ਚ ਹੀ ਆਏਗਾ ਹੈ ਗੱਡੀ 'ਚ। ਚੰਗਾ ਬਾਗ ਜੀ। ਪਹੁੰਚ ਗਏ ਦੜਬੇ। ਬਸ ਹੁਣ ਜਾਵਾਂਗੇ ਆਪਾਂ ਦੁਕਾਨ ਤੇ।
ਮੌਸਮ ਵੀ ਵਧੀਆ ਮਿੱਤਰੋ। ਆ ਆ ਗਿਆ ਆਪਣਾ ਦੜਬਾ। ਇੱਧਰੋਂ ਜਾਂਦਾ ਸੰਗਰੂਰ ਨੂੰ ਰੋਡ, ਇੱਧਰੋਂ ਜਾਂਦਾ ਪਾਤੜਾਂ ਨੂੰ।
ਹਲੇ ਕਿੱਥੇ ਆ?
ਸਾਈਨ ਬੋਰਡ ਆ ਗਿਆ। ਸਾਈਨ ਬੋਰਡ ਤੋਂ ਬਾਅਦ ਵੱਡਾ ਰੋਡ। ਲੈ ਵੀ ਮੋਲੀ ਕਹਿੰਦਾ ਮੈਂ ਗੱਡੀ 'ਚ ਜਾਣਾ ਸਕੂਲ। ਆ ਗਏ ਬਲੈਕ ਬੈੱਡ ਵਾਲੇ। ਮੀਂਹ ਵੀ ਫੁੱਲ ਚੱਲ ਰਿਹਾ ਕੰਮ, ਕਦੇ ਆ ਜਾਂਦਾ ਕਦੇ ਹਟ ਜਾਂਦਾ। ਅੱਜ ਤਾਂ ਫੇਰ ਵੀ ਧੁੱਪ ਕੱਢ ਲਈ। ਅੱਧਾ ਘੰਟਾ ਪਹਿਲਾਂ ਮੀਂਹ ਪੈ ਕੇ ਹਟਿਆ,
ਹੂੰ, ਭਿੱਜ ਕੇ ਗਿਆ ਜੀ।
ਫੁੱਲ ਮੀਂਹ ਦੀ ਭਿੱਜ ਕੇ ਗਿਆ। ਪਹਿਲਾਂ ਮੈਂ ਆਇਆ ਸੀ ਬਈ ਮੋਟਰਸਾਈਕਲ ਤੇ ਦਸ ਮਿੰਟ ਪਹਿਲਾਂ ਹੀ। ਬਸ ਆ ਗਿਆ ਮੇਨ ਰੋਡ, ਪੁਲ ਦੇ ਥੱਲੋਂ ਦੀ ਜਾਵਾਂਗੇ ਬਾਜ਼ਾਰ। ਬਸ ਬਾਜ਼ਾਰ ਜਾ ਕੇ ਬਾਜ਼ਾਰ 'ਚ ਦੁਕਾਨ ਮਿਲੂ ਆਪਾਂ ਨੂੰ। ਯੈਸ, ਕਰਕੇ ਦਿਖਾ, ਚੰਗਾ ਕਰਕੇ ਦਿਖਾਈ।
ਕਾਪੀਆਂ ਕਰਦੇ
ਮਿਲ ਗਈ, ਨਾਲ ਦੀ ਮਿਲ ਗਈ।
ਨਾ ਸਮਾਨ ਸੋਗਨਾ ਕਿੱਥੇ ਮਿਲੂਗਾ?
ਲਾ
ਲੈ ਦੇਖ ਲੈ
ਸ਼ੱਕ ਬਈ ਸਮਰਾਤੀ ਗੱਡੀ ਆ ਆਂਦੀ ਆ ਲੱਦੀ ਤਾਂ
ਅਨਮੋਲ ਦੀ ਗੱਡੀ। ਹੁਣ ਜਾਇਆ ਕਰੂਗਾ ਸਕੂਲ ਦੇ ਵਿੱਚ।
ਐਨੇ ਲਵਾਤੇ ਬਾਈ, ਇਹਨੇ ਲਵਾਤੇ ਬਾਈ ਬਾਰਾਂ ਸੌ ਰੁਪਿਆ ਸਕੂਲ ਚੋਂ। ਅੱਜ ਇਹਨੂੰ ਛੁੱਟੀ ਦੀ, ਛੁੱਟੀ ਬਾਰਾਂ ਸੌ ਰੁਪਏ ਚ ਪੈ ਗਈ
ਹੁਣ ਇਹ ਗੱਡੀ 'ਚ ਜਾਇਆ ਕਰੂਗਾ ਸਕੂਲ, ਤੇ ਸਕੂਲ ਨੂੰ ਗੱਡੀ 'ਚ ਬਹਿ ਕੇ ਜਾਇਆ ਕਰੂਗਾ ਜੀ।
ਹੈ। ਮੋਲੀ ਗੱਡੀ 'ਚ ਜਾਇਆ ਕਰਿਆ ਪੱਕਾ। ਅੱਜ ਝੂਟੇ ਲੈਣੇ ਨੇ ਆਪਣੇ ਪੂਰੇ।
ਆ ਮੈਂ ਤੇ ਮੈਂ ਮੈਡਮ ਨੂੰ ਵਿੱਚੋਂ ਉਠਾਇਆ ਕਰੇਗਾ।
ਹਾਂ।
ਮੈਡਮ ਥੱਪੜ ਮਾਰੂ ਹੈ। ਮੈਡਮ ਨੂੰ ਕਹਿ ਮੈਂ ਗੱਡੀ 'ਚ ਆਇਆ ਕਰੂੰ ਬਾਈ, ਠੀਕ ਹੈ? ਕਹਦੇ ਮੈਂ ਨਹੀਂ ਤੁਹਾਡੀ ਵੈਨ ਚ ਆਉਂਦਾ ਅੱਜ ਤੋਂ ਬਾਅਦ, ਠੀਕ ਹੈ? ਕਹਿ ਮੈਂ ਤਾਂ ਗੱਡੀ 'ਚ ਆਇਆ ਕਰੂੰਗਾ ਹੁਣ। ਲੈ ਵੀ ਮੌਸਮ ਹੋ ਗਿਆ ਦੁਬਾਰੇ ਖਰਾਬ, ਫੇਰ ਲੱਗ ਗਿਆ ਪੈਣ ਮੀਂਹ, ਤਿਆਰੀ 'ਚ ਆ ਪੂਰਾ। ਹਮ, ਬੱਦਲ ਐਨ ਸਰ੍ਹਾਣੇ ਖੜਾ। ਓਕੇ, ਚੱਲ ਬੈਠ ਮੋਲੀ।
ਕਹਿ ਮੁੰਡੇ ਦੀ ਗੱਡੀ ਹੁੰਦੀ ਆ।
ਮੈਂ ਮੰਗਤੀ ਆ ਗਿਆ।
ਉਹ ਪੱਟ ਨੂੰ ਤਾਰ ਦੋ, ਨਵੇਂ ਬਣਾ ਲਓ।